ਵੀਰੇ, ਮੇਰਾ ਨਾਮ ਕਾਰਤਿਕ ਹੈ। ਮੈਂ ਰੋਡ ਤੇ ਜਿਹਦੀ ਜਗ੍ਹਾ ਤੇ ਹੋਈ, ਮੇਰੇ ਮਾਲਕ ਹਾਂ। ਡਰਾਈਵਰ ਸਾਹਿਬ ਨੇ ਨਸ਼ਾ ਕੀਤਾ ਲੜਦਾ ਪੂਰਾ।
ਦੇਖ ਲਓ ਸਰ, ਚੈੱਕ ਕਰਾ ਲਓ ਸਰ, ਚੈੱਕ ਕਰਾ
ਦੱਬ ਕੇ।
ਉਹ ਕੰਮ
ਲਓ।
ਉਹਦੀ ਪੁਲਿਸ ਦੀ ਪੁਲਿਸ ਦੀ ਪੁਲਿਸ ਦੀ ਪੂਰੀ ਕਾਰਵਾਈ ਨੂੰ ਫੋ- ਪੁਲਿਸ ਨੂੰ ਫੋਨ ਕਰਤਾ, ਸੱਤ ਨੰਬਰ ਥਾਣੇ ਐਸਐਚਓ ਸਾਹਿਬ ਨੂੰ ਕੰਪਲੇਂਟ ਦੇਤੀ ਹੈ, ਆ ਰਹੇ ਨੇ।
ਪੁਲਿਸ ਦਾ ਵਾ, ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਆ, ਅਸੀਂ ਨਹੀਂ ਕਹਿ ਸਕਦੇ ਇਹ ਗੱਲਾਂ।
ਇਹਦੇ ਜਿੰਨੀ ਵੀ ਕਿਹੜੀ ਕਾਰਵਾਈ ਬਣਦੀ ਹੈ ਔਰ ਜਿਹੜੇ ਮਾਲੀ ਬੰਦਾ ਨੁਕਸਾਨ ਹੈ, ਭਰ ਕੇ ਭਰਵਾਈ ਕਰਕੇ ਇਹਨੂੰ ਭੇਜਦੇ ਆ ਜੀ।
ਕੀ ਨਾਮ ਕੀ ਹੈ ਤੇਰਾ?
ਅਮਿਤ ਕੁਮਾਰ ਹੈ ਸਰ।
ਕੀ ਹੋਇਆ ਇੱਥੇ ਦੱਸੋ।
ਸਰ, ਮੈਂ ਉਧਰੋਂ ਆ ਰਿਹਾ ਸੀਗਾ, ਗੱਡੀ ਦਾ ਮੇਰੇ ਹੋ ਗਿਆ ਬ੍ਰੇਕ ਫੇਲ। ਪਹਿਲਾਂ ਇੱਕ ਬਲੈਰੋ 'ਚ ਲੱਗੀ ਗੱਡੀ ਮੇਰੀ, ਉਸ ਤੋਂ ਬਾਅਦ ਮੈਂ ਕੰਟਰੋਲ ਕਰਦੇ ਕਰਦੇ ਇੱਥੇ ਬ੍ਰੇਕ ਬਿਲਕੁਲ ਬ੍ਰੇਕ ਵੀ ਲੱਗੀ ਨਹੀਂ ਮੇਰੀ, ਸਟੀਅਰਿੰਗ ਵੀ ਬਿਲਕੁਲ ਜਾਮ ਹੋ ਗਈ ਇਹਦੀ ਅਚਾਨਕ ਹੀ। ਫਿਰ ਮੇਰੀ ਗੱਡੀ ਆ ਕੇ ਰੇੜੀ 'ਚ ਵੱਜੀ ਹੈ ਸਰ।
ਇਹ ਗੱਡੀ ਕਿਹਦੀ ਆ?
ਗੱਡੀ ਆ ਇੰਪੀਰੀਅਲ ਬੋਰਡ ਦੀ ਹੈ ਸਰ।
ਤੇ ਮਤਲਬ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਗਿਆਸਪੁਰੇ ਤੋਂ, ਮੈਂ ਇੱਧਰੋਂ ਆਪਣਾ ਸੈਂਟਰਲ ਜੇਲ੍ਹ ਤੋਂ ਗਿਆਸਪੁਰੇ ਜਾ ਰਿਹਾ ਸੀਗਾ।
ਪਹਿਲੇ ਵੀ ਕਿਤੇ ਮਾਰ ਕੇ ਆਏ ਹੋ ਬ੍ਰੇਕ ਫੇਲ ਕਿੱਥੇ ਹੋਇਆ ਤੁਹਾਡਾ?
ਨਹੀਂ ਸਰ, ਕਦੇ ਨਹੀਂ ਹੋਇਆ, ਅੱਜ ਪਹਿਲੀ ਵਾਰੀ ਬ੍ਰੇਕ ਸਰ ਸਰ ਪਹਿਲੀ ਵਾਰੀ ਹੋਇਆ ਮੇਰੇ ਨਾਲ, ਪਹਿਲੀ ਵਾਰੀ। ਮਤਲਬ ਮੈਂ ਉਧਰੋਂ ਆ ਬੱਲੇ ਆਰਾਮ
ਨਹੀਂ, ਪਹਿਲਾਂ ਫਰੰਟ ਕਿਹਦੇ 'ਚ ਵੱਜਿਆ ਤੁਹਾਡਾ?
ਮੈਂ ਉੱਥੇ ਖੜਾ ਸੀਗਾ ਸਾਹਮਣੇ, ਕੈਮਰਾ ਚੈੱਕ ਕਰ ਲਾ।
ਫਰੰਟ ਮੇਰਾ ਸਰ।
ਮੈਂ ਪਰੇ ਨੂੰ ਹੋਇਆ ਭੱਜ ਕੇ, ਪਹਿਲਾਂ ਮੈਂ ਪਰੇ ਨੂੰ ਹੋਇਆ ਭੱਜ ਕੇ।
ਪਹਿਲਾਂ ਇਹਨਾਂ ਦੀ ਗੱਲ ਸੁਣੋ।
ਇੱਕ ਮੇਰਾ ਨਾਮ ਹੁਸਨ ਲਾਲ ਹੈ ਜੀ।
ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੈਂ ਮੈਂ ਇੱਧਰੋਂ ਪੱਠੇ ਚੱਕ ਚਕਾਏ ਗੱਡੀ 'ਚ, ਮੈਂ ਅੰਦਰ ਹੱਥ ਧੋਣ ਗਿਆ, ਮੈਂ ਉੱਥੇ ਖੜਾ ਆ, ਇੱਧਰੋਂ ਗੱਡੀ ਆਈ, ਸਿੱਧੀ ਸਿੱਧੀ ਲਈ ਆ, ਰੁਕੀ ਨਹੀਂ, ਕੁਛ ਨਹੀਂ ਰੁਕੀ, ਸਿੱਧੀ ਲਿਆ ਕੇ ਉੱਪਰ ਚੜਾਤੀ।
ਅੱਛਾ, ਕੀ ਗੱਲ ਕੀ ਹੋਈ ਆ ਭਾਜੀ?
ਉਹ ਬੰਦੇ ਵਿਚਾਰੇ ਬੈਠੇ ਦੋਨੇ ਜਣੇ, ਮੇਰੇ ਸਾਹਮਣੇ ਹੋਇਆ ਸਾਰਾ ਕੁਛ ਜੀ।
ਤੁਹਾਡੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ? ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਨਹੀਂ ਨਹੀਂ, ਪੁਲਿਸ ਨੂੰ ਨਹੀਂ, ਨਹੀਂ ਪੁਲਿਸ ਨੂੰ ਨਹੀਂ ਕੀਤਾ, ਕਰਤਾ
ਪੁਲਿਸ ਨੂੰ ਕੀਤਾ ਫੋਨ ਹੀ?
ਤੇ ਸਰ ਤੁਸੀਂ ਦੱਸੋ, ਸਿਲੰਡਰ ਬਲਾਸਟ ਹੁੰਦਾ ਜਾਂ ਕਿੰਨਾ ਤਗੜਾ ਜਾਨ ਮਾਲ ਦਾ ਹਾਦਸਾ ਹੋਣਾ ਸੀ, ਤੁਸੀਂ
ਇੱਧਰ ਕਰ।
ਨਾਮ ਕੀ ਹੈ ਵੀਰੇ ਤੇਰਾ?
ਦੱਸੋ। ਮੇਰਾ ਨਾਮ ਪ੍ਰਿੰਸ ਹੈ, ਮੈਂ ਕੋਟਕ ਮੈਂ ਮੈਂ ਇੱਧਰੋਂ ਹੀ ਜਾ ਰਿਹਾ ਸੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਕੋਟਕ ਮਹਿੰਦਰਾ ਦਾ ਸਟੇਟ ਮੈਨੇਜਰ ਹਾਂ ਲੋਨ ਡਿਪਾਰਟਮੈਂਟ ਦਾ। ਮੈਂ ਦੇਖਿਆ ਇੰਨਾ ਤਗੜਾ, ਮਤਲਬ ਜੇ ਤੁਸੀਂ ਦੱਸੋ ਸਿਲੰਡਰ ਬਲਾਸਟ ਹੁੰਦਾ ਕਿੰਨੇ ਬੰਦੇ ਦਾ ਜਾਨ ਜਾਣਾ ਸੀ, ਕਿੰਨਾ ਨੁਕਸਾਨ ਹੋਣਾ ਸੀ, ਇਹਨਾਂ ਦਾ ਤਾਂ ਜਾਣਾ ਹੀ ਜਾਣਾ ਸੀ। ਹੁਣ ਤੁਸੀਂ ਦੱਸੋ, ਮਤਲਬ ਇਹਨਾਂ ਦੇ ਮਤਲਬ ਕੀ ਕਰੇ, ਤੁਸੀਂ ਸਲਾਹ ਦਿਓ।
ਮਤਲਬ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਸਰ।
ਜਾਣ ਦੀ ਸਰ ਜਾ ਕੇ ਦੇਖੋ ਬੰਦੇ ਨੂੰ ਕਿੰਨਾ ਚੋਟ ਲੱਗਿਆ, ਬੰਦੇ ਨੂੰ ਬੁਲਾਓ, ਉਹਦੇ ਉਹ ਰਿਹਾ ਸਾਹਮਣੇ ਹੀ ਹੈ। ਜੇ ਤੇ ਗਰਮ ਗਰਮ ਤੇਲ ਪਿਆ ਉਹਦਾ ਚਮੜੀ ਦਾ ਸਰ ਕੀ ਹਾਲ ਹੋਇਆ ਹੋਣਾ। ਸਾਨੂੰ ਥੋੜ੍ਹਾ ਜਿਹਾ ਮਤਲਬ ਧੁੱਪ ਚੋਂ ਨਿਕਲਦੇ ਆ ਤਾਂ ਇਹ ਹਾਲ ਹੁੰਦਾ, ਜੇ ਤੇ ਤੇਲ ਡਿੱਗਿਆ ਗਰਮ ਗਰਮ ਸੱਠ ਡਿਗਰੀ ਪਲੱਸ।
ਨਸ਼ਾ ਕੀਤਾ ਲੱਗਦਾ ਇਹਨਾਂ ਨਾਲ।
क्या आपका?
मेरा नाम विवेक सर।
अच्छा, जो रेडी लगा रहे हो, किस चीज़ की लगा रहे हो?
मैं जलेबी बनाता जी। हाँ जी सर, मैं साइड में रेड़ी खड़ा था, गड्डी आके टक्कर मार दी और जी साढ़े सामने सारा क्या है, कोई हाल है।
अच्छा, हुआ क्या है भैया अभी? अच्छा, मतलब कारण क्या था जो गाड़ी सीधा आई पीछे?
हाँ जी। मैं तो देखे नहीं, मैं तो अपने काम कर रहा था जी, जलेबियाँ बना रहा था, गरम तेल सीगा।
अच्छा अच्छा, ड्राइवर बोलो बोले जा रहा कि ब्रेक फेल हो के कारण हो चुका है ऐसे।
हाँ जी, अपना काम करी जा रहा था जी। ये तो पता नहीं ड्राइवर उधर सामने देख लो, सारा पीपा तेल का जी।
ਕਿੰਨ ਕਿੰਨਾ ਕੁ ਬਾਈ ਜੀ ਨੁਕਸਾਨ ਹੋਇਆ ਤੁਹਾਡਾ?
बाईस तेईस का पीपल पाता है तो चांदी हाँ जी, सिर में लगी है, यहाँ देखो तेरे सामने सब चोट लगी जी।
आपके कोई चोट भी लगी है? अच्छा, तो क्या मांग कर रहे हो आप?
ठीक गरम तेल जल गया। हाँ जी, सारा नुकसान दे दो जी सर, और क्या हुआ?
क्या मांग कर रहे हो प्रशासन?
देखो सर, सिलेंडर फट जाता फिर क्या होता है, आप ही देख लो जी।
जी बिल्कुल।
कितना नुकसान होता है।
पुलिस प्रशासन को किया फोन अभी?
सर नंबर चेक नहीं रहे हैं।
अच्छा, कब किया आपने?
हाँ जी, फ़ोन किया है अभी कॉल कीजिए, अभी अभी एकदम।
अच्छा, फोन नहीं उठा रहे।
कौन से नंबर पे किया था?
नहीं जी, एक सौ बारह पे सौ पे दोनों पे किया जी।
ठीक है।
ਹਾਂਜੀ।
ਹਾਂਜੀ।
ਹਾਂਜੀ ਪ੍ਰੇਮ ਜੀ, ਇੱਥੇ ਮੌਕੇ ਤੇ ਤੁਸੀਂ ਪਹੁੰਚੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੋਇਆ?
ਆ ਪਤਾ ਲੱਗਿਆ ਵੀ ਜਿਹੜੀ ਇਹ ਮਹਿੰਦਰਾ ਪਿਕਅਪ ਹੈ ਨਾ, ਆਪਣੇ ਜੇਲ੍ਹ ਵਾਲੇ ਰੋਡ ਤੋਂ ਆ ਰਹੀ ਸੀਗੀ ਤੇ ਡਰਾਈਵਰ ਨੇ ਦੱਸਿਆ ਵੀ ਕਹਿੰਦਾ ਵੀ ਇਹਦੀ ਬ੍ਰੇਕ ਫੇਲ ਹੋ ਗਈ ਆ। ਬ੍ਰੇਕ ਫੇਲ ਹੋਣ ਕਰਕੇ ਇਹਦੇ ਵਿੱਚ ਟਕਰਾਈ ਆ, ਬਾਕੀ ਪਤਾ ਨਹੀਂ ਹੈਗਾ ਵੀ ਬ੍ਰੇਕ ਫੇਲ ਹੋਈ ਹੈ ਜਾਂ ਨਹੀਂ ਹੋਈ। ਜਲੇਬੀਆਂ ਵਾਲੀ ਰੇਹੜੀ 'ਚ ਵੱਜੀ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਦੱਸ ਰਹੇ ਜੀ ਜਲੇਬੀਆਂ ਦਾ?
ਹਾਂਜੀ, ਹੁਣ ਦੇਖਦੇ ਆ। ਉਹ ਦੱਸਣ ਡਿਆ ਵੀ ਨੁਕਸਾਨ ਤਾਂ ਉਹਦਾ ਕਾਫੀ ਹੋ ਗਿਆ, ਪਰ ਦੱਸਣ ਮੁਤਾਬਕ ਸਾਰਾ ਤੇਲ ਤੂਲ ਰੁੜ ਗਿਆ ਹੈਗਾ ਤੇ ਰੇਹੜੀ ਭੱਜ ਗਈ ਹੈਗੀ ਆ। ਜਾਨੀ ਨੁਕਸਾਨ ਕੋਈ ਹੋਇਆ ਨਹੀਂ ਹੈਗਾ, ਬਚਾਅ ਹੋ ਗਿਆ।
ਕੋਈ ਸੱਟਾਂ ਫੇਟਾਂ ਵੀ ਵੱਜੀਆਂ ਉਹਦੇ?
ਸੱਟਾਂ ਲੱਗੀਆਂ ਹੈਗੀਆਂ ਜੀ, ਸੱਟਾਂ ਲੱਗੀਆਂ, ਨਾਲ ਗਾਹਕ ਸੀ, ਉੱਤੇ ਵੀ ਤੇਲ ਪੈ ਗਿਆ ਹੈਗਾ, ਉਹ
ਅੱਛਾ ਜੀ।
ਸਰ, ਲੋਕਾਂ ਵੱਲੋਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਹੈ, ਕੋਈ ਨਸ਼ਾ ਕੀਤਾ ਹੋਇਆ ਹੈ।
ਵੀ ਸੜ ਗਿਆ। ਨਸ਼ੇ ਵਾਲੀ ਗੱਲ ਹੈ ਜੇ ਕੋਈ ਨਹੀਂ, ਡਰਾਈਵਰ ਨੂੰ ਹਜੇ ਆਪਾਂ ਫੜ ਲਿਆ ਹੈਗਾ, ਉਹਦਾ ਮੈਡੀਕਲ ਕਰਾਵਾਂਗੇ, ਮੈਡੀਕਲ ਕਰਾਉਣ ਤੇ ਪਤਾ ਲੱਗੂਗਾ ਜੀ। ਹਾਂਜੀ,
ਜੀ, ਹੁਣ ਗੱਡੀ ਥਾਣੇ ਲੈ ਕੇ ਚਲੇ ਆ?
ਅਹ ਗੱਡੀ ਚੱਲਣ ਦੇ ਯੋਗ ਨਹੀਂ ਹੈਗੀ, ਉਹ ਅਹ ਉਹਦਾ ਤੇਲ ਲੀਕ ਹੈਗਾ ਤੇ ਉਦੋਂ ਬਾਅਦ ਟੋਚਨ ਕਰਕੇ ਥਾਣੇ ਲੈ ਕੇ ਜਾਵਾਂਗੇ।
ਠੀਕ ਹੈ।
ਹਾਂਜੀ।